ਉਹ ਮਰ ਗਿਆ ਬਾਬਾ।
ਚਾਰੇ ਪਾਸੇ ਦਿਸਣ ਹਨੇਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਪੂ ਜਸਵਿੰਦਰ ਸਿੰਘ ਜੀ, ਤੁਸੀਂ ਦੇਖਿਆ ਸਰੀਰ ਉਹਨਾਂ ਦਾ ਇੰਨਾ ਭਾਰਾ, ਇੰਨਾ ਹੈਵੀ ਆ, ਕਰੀਬ 2.5 ਕੁਇੰਟਲ ਦੇ ਆਸ-ਪਾਸ ਉਹਨਾਂ ਦਾ ਵਜ਼ਨ ਆ। ਘਰ ਦੇ ਵਿੱਚ ਇਕੱਲੇ ਪਏ ਸੀ, ਬੇਟੀਆਂ ਦੋ ਵਿਆਹਤੀਆਂ ਤੇ ਬੇਟਾ ਮਾੜੀ ਸੰਗਤ 'ਚ ਪੈ ਗਿਆ, ਉਹ ਜੇਲ੍ਹ 'ਚ ਆ। ਕਿਰਾਏ ਦੇ ਮਕਾਨ 'ਚ ਰਹਿੰਦੇ ਸੀ। ਧੰਨਵਾਦ ਆ, ਰਿਸ਼ਤੇਦਾਰ ਸੀ ਉਹ ਜਿਹਨਾਂ ਦਾ ਮਕਾਨ ਸੀ। ਤੇ ਬਾਪੂ ਜੀ ਦਾ ਸਰੀਰ ਇੰਨਾ ਭਾਰਾ ਹੋਣ ਕਰਕੇ ਹੁਣ ਚੱਲ ਫਿਰ ਵੀ ਨਹੀਂ ਸਕਦੇ ਸੀ। ਬਾਪੂ ਜੀ ਦੇ ਟੈਸਟੀਕਲ ਦੇ ਵਿੱਚ ਪਾਣੀ ਭਰ ਗਿਆ ਸੀ, ਐਡਾ ਵੱਡਾ ਥੱਲੇ ਬਲੈਡਰ ਲਟਕਦਾ ਸੀ। ਹਾਲਾਤ ਇੰਨੇ ਬਦਤਰ ਹੋ ਗਏ ਸੀ, ਲੈਟਰਿਨ ਬਾਥਰੂਮ ਵਿੱਚ ਹੀ ਹੋ ਰਿਹਾ ਸੀ ਤੇ ਕੀੜੇ ਪੈ ਗਏ। ਸੰਜੇ ਗਾਂਧੀ ਕਲੋਨੀ ਦੇ ਉਹਨਾਂ ਸਾਰੇ ਨਿਵਾਸੀਆਂ ਦਾ ਧੰਨਵਾਦ ਆ ਜਿਨ੍ਹਾਂ ਨੇ ਬਾਪੂ ਦਾ ਆਪਰੇਸ਼ਨ ਕਰਾਉਣ ਲਈ 20,000 ਰੁਪਇਆ ਇਕੱਠਾ ਕੀਤਾ, ਬਾਪੂ ਨੂੰ ਹਸਪਤਾਲ 'ਚ ਦਾਖਲ ਕਰਾਇਆ। ਬਾਪੂ ਨੂੰ ਦੁਪਹਿਰੇ 1 ਵਜੇ ਦਾਖਲ ਕਰਿਆ ਤੇ 3 ਵਜੇ ਛੁੱਟੀ ਕਰਤੀ। ਕਹਿੰਦੇ ਵੀ 20,000 'ਚ ਇੰਨਾ ਹੀ ਹੋ ਸਕਦਾ। ਬਾਪੂ ਆ ਕੇ ਘਰ ਪੈ ਗਿਆ ਫਿਰ ਉਸੇ ਮੰਜੇ ਦੇ ਉੱਤੇ, ਲੱਕੜ ਦੇ ਬੈੱਡ ਤੇ। ਸਾਨੂੰ ਗੁਆਂਢੀਆਂ ਨੇ ਜਦੋਂ ਵੀਡੀਓ ਬਣਾ ਕੇ ਭੇਜੀ ਤਾਂ ਕੀੜੇ ਪਏ ਬਾਪੂ ਦੇ ਬੈੱਡ ਤੇ, ਕੀੜੇ ਘੁੰਮ ਰਹੇ। ਘਰ ਵਾਲੀ ਦੀ ਮੌਤ ਹੋ ਗਈ। ਬਸ ਜਦੋਂ ਘਰ ਵਾਲੀ ਚਲੇ ਗਈ 2014-15 ਦੇ ਵਿੱਚ, ਉਸ ਤੋਂ ਬਾਅਦ ਘਰ ਖੇਰੂੰ ਖੇਰੂੰ ਹੋਣਾ ਸ਼ੁਰੂ। ਅਰਦਾਸ ਕਰਿਓ, ਹੁਣ ਬਾਪੂ ਜੀ ਸੁਪਨਿਆਂ ਦੇ ਹਸਪਤਾਲ 'ਚ ਦਾਖਲ ਨੇ। ਬਾਪੂ ਜੀ ਦੀ ਅਸੀਂ ਜਿੰਨੀ ਕੁ ਸੇਵਾ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਬਖਸ਼ੀ, ਅਸੀਂ ਕਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਕਰੋ।